ਅੱਜ ਪਹਿਲਾਂ ਸਾਡੇ ਸਤੂ ਸਾਹਿਬ ਡਾਕਟਰ ਮਹਿਤਾਪਿੰਦ ਜੀ ਐਸਪੀ ਧੀ ਸਾਹਿਬ ਡਾਕਟਰ ਸ਼੍ਰੀ ਸੰਦੇਵ ਜੀ ਦੇ ਦਿਸ਼ਾ ਹਦੇਸ਼ ਤੇ ਅਸੀਂ ਸਬਡਿਵੀਜ਼ਨ ਫਤਕ ਚੂੜੀਆਂ ਦੇ ਸਾਰੇ ਸ਼ਹਿਰ ਦੇ ਵਿੱਚ ਛੋਟੇ ਵੱਡੇ ਬਜ਼ਾਰਾਂ ਦੇ ਵਿੱਚ ਅਸੀਂ ਆਪਣਾ ਫਲੈਗ ਮਾਰਚ ਕੱਢਿਆ ਆਪਣੇ ਸਬਡਿਵੀਜ਼ਨ ਦੀ ਫੋਰਸ ਨਾਲ ਕੇ ਮੇਰੇ ਨਾਲ ਸਬਡਿਵੀਜ਼ਨ ਫਤਕ ਚੂੜੀਆਂ ਦੇ ਐਸਟੋ ਨਾਲ ਨੇ ਪੂਰੀ ਫੋਰਸ ਬਾਲ ਨਾਲ ਹੈ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਸਾਡਾ ਮੰਤਵ ਜਿਹੜਾ ਹੈ ਫਲੈਗ ਮਾਰਚ ਦਾ ਆਉਣ ਵਾਲੀ 26 ਜਨਵਰੀ ਤੋਂ ਲੈ ਕੇ ਹੈ ਤਾਕੇ ਲੋਕਾਂ ਦੇ ਵਿੱਚ ਸੈਂਸ ਆਫ ਸਕਿਉਰਟੀ ਰਵੇ ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਰਹੇ ਪੁੱਤ ਜੀ ਸਰ ਜਿਹੜਾ ਪ੍ਰਹਾਰ ਅਭਿਆਨ ਚ ਲੈ ਗਿਆ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਬਿਲਕੁਲ ਪਿਛਲੇ ਹੱਦੇ ਉਹ ਸੀਨੀਅਰ ਅਫਸਰ ਦੇ ਦਿਸ਼ਾਨ ਦੇਸ਼ ਤੇ ਪ੍ਰਹਾਰ ਯੂਨੀਵਰਸਿਟੀ ਚ ਲੈ ਗਿਆ ਸੀ ਜਿਹਦੇ ਸਾਨੂੰ 50 ਹਾਰਡ ਪਟਾਲਾ ਨੂੰ ਬਹੁਤ ਹਫਤਾ ਮਿਲੀ ਆ 50 ਹਾਰਡ ਦੇ ਵਿੱਚ ਉਸ ਉਹ ਤਿੰਨਾਂ ਦੇ ਵਿੱਚ 39% ਹੋਈ ਆ ਜਿਹਦੇ ਵਿੱਚ ਬਾਉਟ ਬਾਉਟ ਅਸੀਂ 40 ਜਿਹੜੇ ਜਿਹੜੇ ਗੈਂਗਸਟਰ ਵਗੈਰਾ ਮਾਡਰਨ ਸਰ ਉਹਨਾਂ ਨੂੰ ਕਿਸਰ ਕੀਤਾ ਸਭੀ ਜਨ ਵੀ ਨਹੀਂ ਲੱਗਣ ਕਿ ਮੈਸੇਜ ਦੇਣਾ ਸਭੀ ਜਨ ਨੂੰ ਲਗੇ ਸਾਰੇ ਜਿਹੜੇ ਸਭੀ ਲੋਕਾਂ ਨੂੰ ਮੇਰਾ ਉਹ 26 ਜਨਵਰੀ ਦੀਆਂ ਉਹਨਾਂ ਨੂੰ ਖੁਬ ਕਾਮਨਾਵਾਂ ਆਖਿਓ ਉਹਨਾਂ ਨੂੰ ਬਹੁਤ ਮੁਬਾਰਕਾਂ ਇਹ ਬਿਲਕੁਲ ਸਫਲਿਸ਼ਨ ਤੋਂ ਹੋ ਗਿਆ ਆਪਣਾ ਸਰਦਿਵਿਨ ਮਨਾਣ ਬਿਲਕੁਲ ਸਿਕਿਓਰ ਹਨ ਸਿਕਿਓਰ ਫੀਲ ਕਰ ਰਹੇ ਅਸੀਂ ਉਸੇ ਦਾ ਉਹਨਾਂ ਦੇ ਸੱਜਣ ਰੋਣਦਾ ਸਭੀ ਜਿਹੜੇ ਤਿਆਰ ਆ ਜੇ ਕਿਸੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਦਾ ਨਸ਼ੇ ਪ੍ਰਤੀ ਜਾਂ ਕਿਸੇ ਵੀ ਹੋਰ ਕੋਈ ਹੈਗਾ ਕੋਈ ਪਰੇਸ਼ਾਨ ਹੈਗਾ ਤੋਂ ਕੋਈ ਬਾਰਾ ਹੋਤੇ ਆਪਣਾ ਜਿਹੜਾ ਉਹ ਕੋਰਗਾਸਾ ਤੇ ਹਨ ਮੈਸੇਜ ਦਸਲਦੇ ਹਨ ਤੇ ਆਪਣੀ ਕੋਈ ਦੁੱਖਦਸਤ ਤੁਹਾਨੂੰ ਦੱਸ ਸਕਦੇ ਹਾਂ